ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਤੁਸੀਂ ਨਿਤ ਦਿਨ ਹੀ ਸੁਣਦੇ ਹੋ, ਪੜ੍ਹਦੇ ਹੋ, ਦੇਖਦੇ ਹੋ। ਬੰਗਾ ਏਰੀਆ ਵਿੱਚ ਚੋਰੀਆਂ ਦਾ ਸਿਲਸਿਲਾ ਬੰਦ ਹੀ ਨਹੀਂ ਹੋ ਰਿਹਾ। ਆਏ ਦਿਨ ਹੀ ਬੰਗਾ ਏਰੀਏ ਦੇ ਵਿੱਚ ਚੋਰੀਆਂ ਹੋ ਰਹੀਆਂ ਹਨ। ਬੰਗਾ ਦੇ ਪਿੰਡ ਜਿੰਦੋਵਾਲ ਰਾਤ ਨੂੰ ਏਸੀ ਲਗਾ ਕੇ ਪਰਿਵਾਰਕ ਮੈਂਬਰ ਸੁੱਤੇ ਪਏ ਸਨ। ਪਟਵਾਰੀ ਜਗੀਰ ਸਿੰਘ ਨੇ ਦੱਸਿਆ ਕਿ ਚੋਰ 2.5 ਲੱਖ ਰੁਪਇਆ ਤੇ ਇੱਕ ਸੋਨੇ ਦਾ ਕੰਗਣ ਚੋਰੀ ਕਰਕੇ ਲੈ ਗਏ। ਇਸੀ ਤਰ੍ਹਾਂ ਚੋਰਾਂ ਨੇ ਦੋ ਹੋਰ ਘਰਾਂ ਵਿੱਚ ਇਸੇ ਪਿੰਡ ਵਿੱਚ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਉੱਥੇ ਅਸਫਲ ਰਹੇ। ਪਰ ਚੋਰ ਚੋਰੀ ਕਰਨ ਦੇ ਵਿੱਚ ਇਸ ਪਿੰਡ ਤੋਂ ਬੇਸ਼ੱਕ ਅਸਫਲ ਰਹਿ ਗਏ, ਪਰ ਚੋਰ ਪਿੰਡ ਥਾਂਡੀਆਂ ਪਿੰਡ ਵਿੱਚ ਚਲੇ ਗਏ ਤੇ ਚੋਰਾਂ ਨੇ ਉੱਥੋਂ ਦੋ ਸਕੂਟਰੀਆਂ ਚੋਰੀ ਕਰ ਲਈਆਂ, ਪਰ ਇੱਕ ਸਕੂਟਰੀ ਨੂੰ ਪੈਂਚਰ ਹੋਇਆ ਸੀ, ਜਿਸ ਨੂੰ ਚੋਰਾਂ ਵੱਲੋਂ ਖੇਤਾਂ ਵਿੱਚ ਹੀ ਸੁੱਟ ਦਿੱਤਾ ਗਿਆ ਤੇ ਜੋ ਨਵੀਂ ਸਕੂਟਰੀ ਸੀ, ਚੋਰ ਉਸ ਨੂੰ ਨਾਲ ਹੀ ਲੈ ਗਏ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ। ਹੈਰਾਨੀ ਦੀ ਤਾਂ ਗੱਲ ਇਹ ਹੈ ਕਿ ਸਾਰੇ ਘਰ ਦੇ ਵਿੱਚ ਸੁੱਤੇ ਪਏ ਹੋਏ ਸਨ ਤੇ ਚੋਰ ਇੰਨੇ ਬੇਖੌਫ ਸਨ, ਉਹਨਾਂ ਨੂੰ ਇਹ ਵੀ ਡਰ ਨਹੀਂ ਸੀ ਕਿ ਕਿਤੇ ਕੋਈ ਜਾਗ ਗਿਆ ਤੇ ਸਾਡਾ ਕੀ ਬਣੂਗਾ। ਪਰ ਚੋਰ ਪਿੰਡਾਂ ਪਿੰਡਾਂ ਵਿੱਚ ਜਾ ਕੇ ਚੋਰੀ ਕਰਦੇ ਰਹੇ। ਪਿੰਡ ਵਾਲਿਆਂ ਨੇ ਕਿਹਾ ਕਿ ਸਰਕਾਰ ਨੂੰ ਤਾਂ ਹੁਣ ਚਾਹੀਦਾ ਹੈ ਕਿ ਹੁਣ ਤਾਂ ਅੱਤ ਹੀ ਹੋ ਗਈ ਹੈ, ਹੱਦ ਹੀ ਹੋ ਗਈ ਹੈ ਕਿ ਚੋਰ ਆਏ ਦਿਨ ਹੀ ਚੋਰੀਆਂ ਨੂੰ ਅੰਜਾਮ ਦੇ ਰਹੇ ਹਨ। ਤੇ ਉਹਨਾਂ ਨੇ ਕਿਹਾ ਕਿ ਹੁਣ ਤਾਂ ਸਰਕਾਰ ਨੂੰ ਸਾਰੇ ਹੀ ਕੰਮ ਛੱਡ ਦੇਣੇ ਚਾਹੀਦੇ ਹਨ, ਇਹਨਾਂ ਚੋਰਾਂ ਨੂੰ ਨੱਥ ਪਾਣੀ ਚਾਹੀਦੀ ਹੈ, ਕਿਉਂਕਿ ਨਾ ਦਿਨ ਨੂੰ ਚੈਨ ਹੈ, ਨਾ ਰਾਤ ਨੂੰ ਚੈਨ ਹੈ। ਆਓ ਦੇਖਦੇ ਹਾਂ Nawanshahr Doaba YouTube channel ਦੇ ਉੱਪਰ ਇਹ ਪੂਰੀ ਰਿਪੋਰਟ। ਵੀਡੀਓ ਦੇਖਦੇ ਸਾਰ ਹੀ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ।
Nawanshahr Doaba YouTube channel, ਸੰਪਰਕ 9876379499।
ਇੱਥੇ ਪਈ, ਇੱਥੇ ਪਈ।
ਬੈਗ ਜਿਹਾ ਫੋਲਿਆ ਸਿੱਟਿਆ ਆ ਜਿੱਦਾਂ, ਕਿਉਂਕਿ ਇੱਥੇ ਤਾਂ ਨਿਆਣੇ ਦੇ ਕੱਪੜੇ ਹੀ ਪਏ ਸੀਗੇ ਤਾਂ ਹੋਰ ਕੁਛ ਹੈ ਨਹੀਂ ਸੀਗਾ।
ਹਾਂਜੀ ਭਾਜੀ, ਕੀ ਗੱਲ ਹੋ ਗਈ ਅੱਜ ਤੁਹਾਡੇ ਘਰ?
ਬਸ ਰਾਤ ਅਸੀਂ ਸੁੱਤੇ ਪਏ ਸੀ।
ਹਾਂਜੀ।
ਤੇ ਰਾਤ ਨੂੰ ਕੋਈ ਬੰਦੇ ਸਾਡੇ ਗ੍ਰਿਲ ਪੱਟ ਕੇ ਆਏ ਤਾਂ ਸਾਨੂੰ ਅੰਦਰ ਇੱਥੇ ਰੱਸੀਆਂ ਮਾਰ ਕੇ ਬੰਨ੍ਹ ਦਿੱਤਾ ਕਮਰੇ ਦੇ ਦਰਵਾਜ਼ੇ ਨੂੰ, ਤੇ ਅਸੀਂ ਅੰਦਰੇ ਸੀ। 3 ਕੁ ਵਜੇ ਲਗਭਗ ਮੈਂ ਉੱਠਿਆ ਤਾਂ ਮੈਂ ਦੇਖਿਆ ਸਾਡਾ ਦਰਵਾਜ਼ਾ ਇੱਦਾਂ ਬੰਨ੍ਹਿਆ ਹੋਇਆ ਸੀਗਾ, ਤਾਂ ਅਸੀਂ ਬੜੀ ਕੋਸ਼ਿਸ਼ ਕੀਤੀ ਖੋਲ੍ਹਣ ਦੀ ਤਾਂ ਨਹੀਂ ਖੁੱਲ੍ਹਿਆ, ਤੇ ਫਿਰ ਅਸੀਂ ਬੈਠ ਗਏ। ਤੇ ਸਵੇਰੇ ਜਦ ਉੱਠਿਆ ਫਿਰ ਅਸੀਂ ਇਹਨੂੰ ਮਸੀਂ ਖੋਲ੍ਹਿਆ ਤੇ ਖੋਲ੍ਹ ਕੇ ਜਦ ਪਤਾ ਲੱਗਾ ਤਾਂ ਸਾਡੇ ਘਰ ਚੋਰੀ ਹੋ ਗਈ ਹੈ।
ਇਹ ਆਏ ਕਿੱਧਰ ਤੋਂ ਆ ਜੀ ਚੋਰ?
ਚੋਰ ਉੱਪਰੋਂ ਗ੍ਰਿਲ ਪੱਟ ਕੇ ਆਏ ਹਨ।
ਅੱਛਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਇਸ ਚੋਰੀ 'ਚ?
ਨੁਕਸਾਨ ਲਗਭਗ 2.5 ਲੱਖ ਰੁਪਈਆ ਸੀ ਪਿਆ ਉਹਦਾ ਮੈਡਮ ਦਾ।
ਅੱਛਾ ਜੀ।
ਤੇ ਬਾਕੀ ਇੱਕ ਉਹਦਾ ਸੀਗਾ ਕੰਗਣ ਸੋਨੇ ਦਾ, ਤੇ ਉਹ ਕਿਤੇ ਰੱਖ ਗਿਆ ਇੱਥੇ ਜਾਂਦੇ ਜਾਂਦੇ ਤਾਂ ਉਹ।
ਅੱਛਾ ਜੀ। ਆਪਣਾ ਨਾਂ ਦੱਸ ਦਿਓ ਤੇ ਪਿੰਡ ਦੱਸ ਦਿਓ ਜੀ।
ਮੇਰਾ ਜਗੀਰ ਸਿੰਘ, ਪਿੰਡ ਜੀਨੋਵਾਲ।
ਠੀਕ ਹੈ ਜੀ। ਤੇ ਇਹ ਕੀ ਹੁਣ ਕਹਿਣਾ ਚਾਹੁੰਦੇ ਜੀ ਤੁਸੀਂ?
ਬਸ ਹੁਣ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨਾਂ ਨੂੰ ਦੇਖ ਕੇ ਚੋਰਾਂ ਨੂੰ ਕਰਨ, ਟ੍ਰੇਸ ਕਰਨ ਤੇ ਪਤਾ ਕਰਨ ਵੀ ਕੌਣ ਹੈਗੇ ਆ।
ਪੁਲਿਸ ਮੁਲਾਜ਼ਮ ਪਹੁੰਚੇ ਸੀ ਜੀ?
ਪੁਲਿਸ ਮੁਲਾਜ਼ਮ ਆਏ ਸੀ, ਹੁਣੇ ਹੀ ਆਏ ਵਾ ਤੁਹਾਡੇ ਆਉਂਦਿਆਂ ਤੇ ਜੀ।
ਅੱਛਾ ਜੀ।
ਤੇ ਉਹ ਮੌਕਾ ਦੇਖ ਗਏ ਆ, ਬਾਕੀ ਹੁਣ ਅਗਲੀ ਕਾਰਵਾਈ ਕਰਨਗੇ।
ਠੀਕ ਹੈ। ਠੀਕ ਹੈ। ਹਾਂਜੀ।
ਠੀਕ ਹੈ।
ਬੀਬੀ ਦਾ ਖੜਕਾ ਹੁੰਦਾ, ਗ੍ਰਿਲ ਪੱਟੀ ਕੋਈ ਚੁੱਕਿਆ ਰਿਹਾ।
ਮਾੜੇ ਮੋਟੇ ਪਏ।
ਆਹੋ, ਚਲੋ ਅੰਦਰੋਂ ਬੜੇ ਤਾਂ ਹੋਈ।
ਇੱਥੇ ਕਿਤੇ ਸਰਾਣਾ ਦਿੱਤਾ ਹੈ, ਉੱਧਰ ਵੀ ਕਿਤੇ ਸਰਾਣਾ ਆਹੀ ਗਲੀ ਨੇ। ਅੱਗੇ ਆ ਜਾਓ ਇੱਧਰ ਦੀ। ਆ ਮਾਰੀਆਂ ਸਫਲਾ ਇੱਥੋਂ ਮਾਰੀਆਂ, ਆ ਮਾਰੀ ਹੁਆ। ਇਹ ਨਾ ਪੱਟ ਹੋਈ ਹੋਊਗੀ ਤਾਂ ਫਿਰ ਇੱਧਰ ਆ ਗਿਆ।
ਇੱਧਰੋਂ ਕਿਤੇ ਬੜੇ ਆ।
ਇਹ ਪਤਾ ਨਹੀਂ ਕਿੱਧਰੋਂ ਚੜੇ ਹੋਊਗੇ ਜਾਂ ਇੱਥੋਂ ਚੜੇ ਹੋ ਸਕਦੇ ਆ।
ਬਿਲਕੁਲ ਠੀਕ।
ਜਿਹੜਾ ਬਾਹਰੋਂ ਕੁੰਡਾ ਲਾ ਗਿਆ ਉਹ ਤਾਂ ਮੈਂ ਸਵੇਰੇ
ਹਾਂ, ਇਹਨੂੰ ਤਾਂ ਕੁੰਡਾ ਲਾ ਕੇ ਉੱਠ ਕੇ ਚੱਲ ਗਏ।
ਯਾਰ।
ਲੋਕਾਂ ਨੂੰ ਸੁਚੇਤ ਕਰਦੇ ਕਰਦੇ ਆਪ ਰਗੜੇ ਜਾ ਗਏ।
ਹੋਰ ਜੀ।
ਅਜੇ ਲੋਕਾਂ ਨੂੰ ਜਾਣੇ ਵੀ ਗਏ ਪਿੰਡ ਦੇ ਵਿੱਚ ਅੱਗੇ ਵਾਰਦਾਤਾਂ ਹੋਈਆਂ, ਅੱਜ ਕੱਲ੍ਹ ਧਿਆਨ ਨਾਲ ਸੌਂ, ਧਿਆਨ ਨਾਲ
ਕਹਿਣਾ ਬਚੋ ਬਚੋ ਬਚੋ।
ਬਚ ਕੇ ਰਹੋ ਧਿਆਨ।
ਸੌਂ। ਆਪ ਨੂੰ ਪਤਾ ਹੀ ਨਹੀਂ ਹੈਗਾ ਵੀ ਇਹ ਹੋਈ ਹੈਗੀ 1 ਵਜੇ ਤੋਂ 3 ਵਜੇ ਦੇ ਵਿੱਚ ਵਿੱਚ ਹੀ।
ਹਾਂਜੀ ਹਾਂਜੀ।
ਅੱਛਾ ਜੀ।
1 ਤੋਂ 2, 3 ਵਜੇ ਤੱਕ ਉਹ ਇਹੀ ਕੰਮ ਕਰਦੇ ਆ।
ਆਹੋ, ਕਿਉਂਕਿ ਉਹ ਪਟਵਾਰੀ ਹੁਣੀ।
12 ਵਜੇ ਤੱਕ, 12:30 ਵਜੇ ਤੱਕ।
ਉੱਥੇ ਖੜੀ ਸੀ।
ਪਾਣੀ ਪੀ ਲਓ ਜੀ। ਦੱਸੋ ਮਾੜਾ ਜਿਹਾ ਫਿਰ।
ਇੱਥੇ ਆ ਜਾਓ।
ਹਾਂਜੀ। ਸਰਦਾਰ।
ਹਾਂਜੀ, ਪਿੰਡ ਕਿਹੜਾ?
ਪਿੰਡ ਥਾਂਦੀਆਂ।
ਅੱਛਾ ਜੀ, ਇਹ ਕੀ ਵਾਰਦਾਤ ਹੋਈ, ਦੱਸਿਓ ਜਰਾ।
ਤਕਰੀਬਨ ਅਸੀਂ 12 ਕੁ ਵਜੇ ਤੋਂ ਬਾਅਦ ਸੁੱਤੇ ਹਾਂ। ਜਦੋਂ ਅਸੀਂ ਸਵੇਰੇ ਉੱਠ ਕੇ 4:45 ਵਜੇ ਦੇਖਿਆ ਤਾਂ ਕਿਸੇ ਨੇ ਗੇਟ ਰਾਹੀਂ ਲੰਘ ਕੇ ਦੋ ਸਾਡੀਆਂ ਐਕਟਿਵਾ ਇੱਥੇ ਪਈਆਂ ਸੀਗੀਆਂ ਤੇ ਦੋਨੋਂ ਐਕਟਿਵਾ ਲੈ ਗਿਆ ਕੱਢ ਕੇ।
ਹਾਂਜੀ। ਠੀਕ ਹੈ।
ਇੱਕ ਐਕਟਿਵਾ ਵਿੱਚ ਪੈਂਚਰ ਸੀਗੀ, ਉਹ ਪੈਂਚਰ ਨਾ ਉਹ ਬਚਾਣ ਕਰਕੇ ਉਹ ਰਸਤੇ 'ਚ ਪਲਾਟ ਵਿੱਚ ਸਿੱਟ ਗਏ ਸਾਡੇ ਗੁਆਂਢ 70 ਕੁ ਫੁੱਟ ਦੇ, ਤੇ ਦੂਜੀ ਲੈ ਗਏ।
ਠੀਕ। ਅੱਛਾ ਜੀ। ਅੱਛਾ ਜੀ, ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਉਹ ਤਾਂ ਜੀ ਹੁਣ ਸਾਡਾ ਤਾਂ ਉਹੀ ਸਕੂਟਰੀ ਦਾ ਹੀ ਆ, ਉਹ ਲੱਖ ਨਵੀਂ ਲਈ ਸੀ ਉਹ।
ਨਹੀਂ, ਹੋਰ ਕੋਈ ਦਰਵਾਜ਼ੇ ਭੰਨ ਤੋੜ ਅੰਦਰ ਕੋਈ?
ਨਹੀਂ, ਹੋਰ ਕੁਛ ਨਹੀਂ ਕੀਤਾ ਜੀ, ਹੋਰ ਨਹੀਂ ਕੁਛ ਵੀ, ਨਾ ਭੰਨ ਤੋੜ ਨਾ ਕੁਛ।
ਸਕੂਟਰੀਆਂ ਦੋ ਹੀ ਲਗਾਏ ਹੈ ਨਾ? ਇੱਕ ਉੱਥੇ ਸੱਟ ਗਏ।
ਹਾਂਜੀ, ਸਕੂਟੀ ਇੱਕ ਇੱਕ ਆਹ ਪਈ ਆ, ਸਿੱਟ ਗਏ ਜੀ।
ਅੱਛਾ ਜੀ, ਕੀ ਮੰਗ ਕਰਦੇ ਜੀ ਹੁਣ?
ਅਸੀਂ ਤਾਂ ਕਹਿੰਦੇ ਵੀ ਸਾਨੂੰ ਤਾਂ ਸਕੂਟਰੀ ਸਾਡੀ ਮਿਲ ਜਾਵੇ, ਗੱਲ ਠੀਕ ਆ, ਹੋਰ ਅਸੀਂ ਕੀ ਕਹਿਣਾ।
ਪੁਲਿਸ ਆਈ ਸੀ ਜੀ?
ਪੁਲਿਸ ਵਾਲੇ ਹੁਣੇ ਆਏ ਜੀ ਸਵੇਰੇ।
ਅੱਛਾ ਜੀ, ਕਾਰਵਾਈ ਹੋਈ ਕੋਈ?
ਕਾਰਵਾਈ ਇਹਨਾਂ ਨੇ ਕੀਤੀ ਆ, ਦੇਖ ਕੇ ਲੈ ਕੇ ਬਿਆਨ ਬਸ।
ਅੱਛਾ ਜੀ, ਠੀਕ, ਚਲੋ ਠੀਕ ਹੈ ਜੀ।
ਹਾਲਤ ਬਹੁਤ ਹੀ ਪੰਜਾਬ ਦੇ ਮਾੜੇ ਹੋ ਰਹੇ। ਅੱਗੇ ਤਾਂ ਪਹਿਲਾਂ ਤਾਂ ਇਹ ਸੀ, ਜਿਹੜੇ ਚੋਰ ਸੀਗੇ ਕਰਦੇ ਸੀ, ਕੋਈ ਘਰ ਖਾਲੀ ਕੋਠੀ ਪਈ ਆ, ਉਹਦੀ ਰੇਕੀ ਕਰਕੇ ਦੇਖ ਪਾ ਕੇ ਉੱਥੇ ਆ ਕੇ ਰਾਤ ਨੂੰ ਆਉਂਦੇ ਸੀ ਤਾਂ ਟੂਟੀਆਂ ਟਾਟੀਆਂ ਵਗੈਰਾ ਰੱਖੋ ਕੱਢ ਕੇ ਲੈ ਜਾਂਦੇ ਸੀ। ਅੱਜ ਰਾਤ ਜੋ ਹੋਈ ਚੋਰੀ ਹੋਈ ਆ, ਇਹ ਸਾਰੇ ਘਰ ਦੇ ਮਾਲਕ ਘਰ ਦੇ ਵਿੱਚ ਸੁੱਤੇ ਪਏ ਸੀ।
ਹਾਂਜੀ।
ਉਹਦੇ ਬਾਵਜੂਦ ਇੰਨੇ ਹੌਸਲੇ ਉਹਨਾਂ ਦੇ ਬੁਲੰਦ ਹੋ ਗਏ ਪਏ, ਉਹਨੇ ਆ ਕੇ ਜਿੰਦੇ ਵੱਢ ਕੇ ਕਰਕੇ ਅੰਦਰੋਂ ਸਮਾਨ ਉਹਦਾ ਲੈ ਗਏ ਆ, ਸਕੂਟਰੀਆਂ ਲੈ ਗਏ, ਜੋ ਵੀ ਲਗਾਏ ਅੰਦਰੋਂ ਸੁੱਤੇ ਪਿਆਂ ਦੇ ਹੁੰਦਿਆਂ ਹੋਏ ਲੈ ਗਏ ਆ। ਇਸ ਕਰਕੇ ਪ੍ਰਸ਼ਾਸਨ ਨੂੰ ਤਾਂ ਇਹੀ ਆ ਸਾਡੀ ਤਾਂ ਵੀ ਜਿੰਨਾ ਇਹ 'ਤੇ ਸਖਤ ਕਾਰਵਾਈ ਹੁੰਦੀ ਉਹ ਕੀਤੀ ਜਾਵੇ। ਔਰ ਇੱਕ ਚੋਰੀ ਪਹਿਲਾਂ ਵੀ ਹੋ ਚੁੱਕੀ ਥਾਂਦੀਆਂ ਦੇ ਵਿੱਚ, ਉਹਦਾ ਹਜੇ ਤੱਕ ਕੋਈ ਵੀ ਥੋ ਪਤਾ ਨਹੀਂ ਲੱਗਾ।
ਹਾਂਜੀ। ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਜੀ?
ਸਰਕਾਰ ਨੂੰ ਕਹਿਣਾ ਚਾਹੁੰਦੇ ਵੀ ਇਸ ਪਾਸੇ ਬਹੁਤ ਪਹਿਲਾਂ ਸਾਰੇ ਕੰਮ ਛੱਡ ਕੇ ਇਸ ਚੀਜ਼ ਵੱਲ ਧਿਆਨ ਦਿਓ। ਕੋਈ ਬੰਦਾ ਸੇਫ ਨਹੀਂ ਇੱਥੇ ਹੈਗਾ, ਕੋਈ ਘਰ
ਬਿਲਕੁਲ।
ਜਾਨ ਔਰ ਮਾਲ ਦੀ
ਸੇਫ ਨਹੀਂ ਹੈਗਾ।
ਹਾਂਜੀ।
ਅਸੀਂ ਤਾਂ ਸਰਕਾਰ ਨੂੰ ਇਹੀ ਕਹਾਂਗੇ ਵੀ ਇਸ ਪਾਸੇ ਗੱਲ ਕਰੋ।
ਕੋਈ ਔਰ ਜਾਨ ਔਰ ਮਾਲ ਦਾ ਕਿਸੇ ਦਾ ਵੀ ਕੋਈ ਵੀ ਇੱਦਾਂ ਦਾ ਹੈ ਨਹੀਂ ਵੀ ਜਿਹੜਾ ਕੋਈ ਗਰੰਟੀ ਹੈ ਨਹੀਂ ਜੀ,
ਜਾਨ ਮਾਲ ਦੀ ਕੋਈ ਗਾਰੰਟੀ ਨਹੀਂ ਇੱਥੇ ਹੈਗੀ ਕਿਸੇ ਦੀ ਵੀ, ਨਾ ਮਾਲ
ਠੀਕ ਹੈ।
ਕੋਈ ਸੇਫ ਨਹੀਂ ਹੈਗਾ।
ਦੀ ਔਰ ਨਾ ਜਾਨ ਦੀ।
ਠੀਕ ਹੈ।
ਇਸ ਕਰਕੇ ਸਾਰੇ ਸਹਿਮੇ ਹੋਏ ਆ, ਸਾਰੇ ਇਲਾਕਾ ਸਾਰਾ ਘਬਰਾਇਆ ਇਸ ਵੇਲੇ ਵੀ ਕੀ ਬਣੂਗਾ ਕੱਲ੍ਹ ਨੂੰ। ਅੱਜ ਇਹ ਲੰਬੜਦਾਰ ਜੋਗਿੰਦਰ ਨਾਲ ਹੋਈ ਆ, ਰਾਣੇ ਨਾਲ ਹੋਈ ਆ, ਉਦੋਂ ਪਟਵਾਰੀ ਨਾਲ, ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦੀ ਹੈ।
ਓਕੇ, ਠੀਕ ਹੈ।
ਸੋ ਇਸ ਕਰਕੇ ਅਸੀਂ ਤਾਂ ਇਹੀ ਕਹਾਂਗੇ ਵੀ ਇਸ ਚੀਜ਼ ਨੂੰ ਜਲਦੀ ਤੋਂ ਜਲਦੀ ਨੱਥ ਪਾ ਕੇ।
ਇੱਕ ਪ੍ਰਸ਼ਾਸਨ ਕਹਿੰਦਾ ਜੀ 24 ਘੰਟੇ ਸਾਡੀ ਸੁਰੱਖਿਆ ਵਾ, ਪੁਲਿਸ ਵਾਲੇ ਘੁੰਮਦੇ ਰਾਤਾਂ ਨੂੰ, PCR ਲਾਉਂਦੇ ਆ। ਕੀ ਤੁਹਾਨੂੰ ਲੱਗਦਾ?
ਇਹ ਨਹੀਂ ਪਤਾ ਕਿੱਥੇ ਸੁਰੱਖਿਆ, ਅਸੀਂ ਤਾਂ ਦੇਖਦੇ ਨਹੀਂ, ਸਾਨੂੰ ਤਾਂ ਕੋਈ ਸੁਰੱਖਿਆ
ਕੋਈ ਇੱਥੇ ਨਹੀਂ ਆਉਂਦਾ ਜੀ, ਕੋਈ
ਕੋਈ ਨਹੀਂ ਆਉਂਦਾ ਜੀ, ਕੋਈ ਨਹੀਂ ਆਉਂਦਾ।
ਦਿਖਦੀ ਨਹੀਂ ਹੈਗੀ, ਕੋਈ ਨਹੀਂ ਦਿਖਦਾ ਸਾਨੂੰ ਤਾਂ।
ਸੁਰੱਖਿਆ ਕਰਮਚਾਰੀ ਨਹੀਂ ਆਉਂਦਾ ਇੱਧਰ, ਤੇ ਅਸੀਂ ਤਾਂ ਤਕਰੀਬਨ ਇੱਥੇ ਜਾਗਦੇ ਰਹੀਦਾ 11 ਵਜੇ ਤੱਕ, ਕੋਈ ਨਹੀਂ ਆਉਂਦਾ ਇੱਧਰ।
ਔਰ ਟਰਾਂਸਫਾਰਮਰਾਂ 'ਚੋਂ ਤੇਲ ਇੰਨਾ ਸਾਡੇ ਹੋਇਆ ਜਾਣੇ ਅਸੀਂ ਤਰਾਹ ਤਰਾਹ ਸਾਡਾ ਪਿੰਡ ਕਰ ਬੈਠੇ।
ਬਿਲਕੁਲ।
ਹਜੇ ਤੱਕ ਉਹ ਵੀ ਕੀਤਾ, ਉਹ ਵੀ ਪਿੰਡ ਨੇ ਕੀਤਾ, ਕੋਈ ਕਿਤੇ ਕਾਰਵਾਈ ਨਹੀਂ ਹੋਈ, ਕੋਈ ਸੁਣਵਾਈ ਨਹੀਂ ਕਿਸੇ ਪਾਸੇ, ਨਾ ਸਰਕਾਰੀ ਦਰਬਾਰੇ ਕਿਤੇ ਨਹੀਂ ਹੈਗੀ।
ਕੋਈ ਸੁਣਵਾਈ ਨਹੀਂ। ਕੋਈ ਸੁਣਵਾਈ ਨਹੀਂ।
ਠੀਕ ਹੈ, ਚਲੋ।
ਨਹੀਂ, ਉਹ ਮੁੰਡੇ ਤੇ ਕਾਰਵਾਈ ਹੋਈ ਉਹਦਾ ਤੇਲ ਵਾਲੇ ਤੇ।
ਤੇ ਕਾਰਵਾਈ ਹੋਈ ਆ ਬਹੁਤ ਜਾਣੀ ਕਿਸੇ ਟੇਢੇ ਢੰਗ ਨਾਲ, ਟੇਢੇ ਢੰਗ ਨਾਲ ਹੋਈ,
ਹੋਈ ਹੈ, ਬੰਦਾ ਫੜਿਆ ਹੋਈ ਹੈ, ਕਾਰਵਾਈ ਤਾਂ ਹੋਈ ਉੱਤੇ।
ਹਾਂ, ਠੀਕ ਹੈ ਜੀ।
ਸਿੱਧੀ ਨਹੀਂ ਹੋਈ ਕਾਰਵਾਈ। ਜਿੱਦਾਂ ਹੋਣੀ ਚਾਹੀਦੀ ਸੀ ਨਾ, ਉੱਦਾਂ ਨਹੀਂ ਹੋਈ।
ਉਹਨਾਂ ਤੋਂ ਜ਼ਿਆਦਾ ਪੈਂਚਰ ਸੀ ਜੀ, ਉਹ ਸੱਟ ਕੇ ਇੱਥੇ ਲੰਮੀ ਪਾ ਕੇ ਸੱਟ ਕੇ ਵੀ ਨਹੀਂ ਗਏ ਵੀ ਸਾਡਾ ਦਾ ਲੱਗਾ ਵੀ।